ਹਾਂ, ਮੈਂ ਥੀਏਟਰ ਦੇ ਵਿੱਚ ਸੀਗਾ ਤੇ ਸਾਰੀਆਂ ਕਲਾਵਾਂ ਇੱਕ ਦੂਜੇ ਨਾਲ ਬਹੁਤ ਜੁੜੀਆਂ ਹੋਈਆਂ। ਭੰਗੜਾ ਥੋੜ੍ਹਾ ਜੋਸ਼ ਪੈਦਾ ਕਰਦਾ ਹੈ ਨਾ, ਜਿਹੜੀ ਥੀਏਟਰ ਦੀ ਅਦਾਕਾਰੀ ਹੈ ਉਹ ਥੋੜ੍ਹੀ ਡਿਫਰੈਂਸ ਹੁੰਦੀ ਸੀ, ਪਰ ਹੁੰਦੇ ਇਕੱਠੇ ਹੀ ਸੀਗੇ। ਭੰਗੜੇ ਵਾਲਿਆਂ ਨੂੰ ਨਾ ਭੁਰਜੀ ਨਾਲ ਰੋਟੀ ਮਿਲਦੀ ਹੁੰਦੀ ਸੀ, ਥੀਏਟਰ ਵਾਲਿਆਂ ਨੂੰ ਇਕੱਲੀ ਚਾਹ ਦਿੰਦੇ ਹੁੰਦੇ ਸੀ, ਚਾਹ ਤੇ ਇਕੱਲੀ ਸਮੋਸਾ।
ਥੀਏਟਰ ਵਾਲੇ ਕਿਧਰ?
ਇਹ ਸਾਡੀ ਬੜੀ ਵੱਡੀ ਲੜਾਈ ਰਹੀ ਹੈ। ਉਹ ਕਹਿੰਦੇ ਵੀ ਭੰਗੜੇ ਵਾਲਿਆਂ ਦੇ ਵਿਚਾਰਿਆਂ ਦਾ ਜ਼ੋਰ ਵੱਧ ਲੱਗਦਾ, ਉਹਨਾਂ ਨੂੰ ਇੱਕ ਸਮੋਸਾ ਵੀ ਵੱਧ ਮਿਲਦਾ ਹੁੰਦਾ ਸੀ। ਤੇ ਬਸ ਇਹਨਾਂ ਚੀਜ਼ਾਂ 'ਚ ਸਾਡੀ ਖੁਸ਼ੀ ਜੀ ਵਧੀਆ ਉਦੋਂ ਪੁਰਾਣਾ ਟਾਈਮ 'ਚ ਯਾਦ ਆ ਜਾਂਦਾ।
ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਕਿਹਾ ਬਹੁਤ ਸਮਾਂ ਬਦਲ ਗਿਆ ਹੋਇਆ, ਭੰਗੜਾ ਵੀ ਬਦਲ ਗਿਆ ਹੋਇਆ। ਜਿਹੜਾ ਇੱਕ ਲੋਕ ਨਾਚ ਭੰਗੜਾ ਸ਼ੁਰੂ ਹੋਇਆ ਸੀ, ਹੁਣ ਸਟੇਜਾਂ ਤੇ ਜ਼ਰੂਰ ਹੁੰਦਾ, ਪਹਿਲਾਂ ਸਟੇਜਾਂ ਤੇ ਨਹੀਂ ਹੁੰਦਾ ਹੁੰਦਾ ਸੀਗਾ। ਕਿਵੇਂ ਦੇਖਦੇ ਹੋ ਡਿਫਰੈਂਸ ਜਿਹੜਾ ਹੈ?
ਜਿਵੇਂ ਅੱਜ ਕੱਲ੍ਹ ਰੀਲਾਂ 'ਚ ਦੇਖ ਲਓ, ਮਾਡਰਨ ਜ਼ਮਾਨੇ ਨਾਲ ਦੇਖ ਲਓ, ਉਹ ਐਕਸਰਸਾਈਜ਼ ਵੱਧ ਕਰਦੇ ਆ। ਤੇ ਜਿਹੜਾ ਫੋਕ ਭੰਗੜਾ ਹੁੰਦਾ ਲਾਈਕ ਜਿਹੜਾ ਉਹ ਸਿਰਫ ਯੂਨੀਵਰਸਿਟੀਆਂ ਕਾਲਜ ਵਾਲਿਆਂ ਨੇ ਬਚਾਇਆ ਹੋਇਆ। ਉਹ 'ਚ ਤੁਹਾਨੂੰ ਉਹ ਮੂਵਮੈਂਟਸ ਮਿਲਣਗੀਆਂ ਜਿਹੜੀਆਂ ਅੱਜ ਤੋਂ ਸ਼ਾਇਦ ਪੰਜਾਹ ਸਾਲ ਪਹਿਲਾਂ ਹੱਸਣਾ ਖੇਡਾਂ ਮਨ ਕਾ ਚਾਓ, ਹੈ ਨਾ।
ਨੇ ਨਿਰਮਲ ਰਿਸ਼ੀ ਮੈਮ ਨੂੰ ਜੋ ਪਦਮ ਸ਼੍ਰੀ ਅਵਾਰਡ ਮਿਲਿਆ, ਕਿਵੇਂ ਦੇਖ?
ਹਾਂਜੀ ਹਾਂਜੀ, ਪਦਮ ਸ਼੍ਰੀ ਮਿਲਿਆ ਕਿ ਉਹਨਾਂ ਨੂੰ ਸਾਡੀ ਗੌਰਮੈਂਟ ਨੇ ਪਦਮ ਸ਼੍ਰੀ ਨਿਵਾਜਿਆ ਨਾ, ਬਹੁਤ ਵੱਡਾ ਤੇ ਰਿਸਪੈਕਟਡ ਸਨਮਾਨ ਹੈ। ਤੇ ਖੁਸ਼ੀ ਹੁੰਦੀ ਹੈ ਜਦੋਂ ਕਲਾਕਾਰ ਨੂੰ ਕੋਈ ਸਨਮਾਨ ਮਿਲਦਾ ਨਾ, ਤਾਂ ਉਹਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ।
ਮੋਸਟਲੀ ਅਸੀਂ ਹਰ ਇੱਕ ਫੀਲਡ ਵਿੱਚ ਵੇਖੀਏ ਨਾ, ਕਿਸੇ ਇੱਕ ਨੂੰ ਮਿਲਿਆ ਹੋਇਆ ਨਾ, ਕੰਟਰੋਵਰਸੀ ਵੀ ਨਾਲ ਨਾਲ ਚੱਲਦੀ ਹੁੰਦੀ ਹੈ। ਪਰ ਮੈਨੂੰ ਲੱਗਦਾ ਨਿਰਮਲ ਰਿਸ਼ੀ ਮੈਮ ਦੇ ਵਾਰੀ ਕਿਸੇ ਨੇ ਕੋਈ ਕੰਟਰੋਵਰਸੀ, ਹਰ ਇੱਕ ਪਰਸਨ ਤੋਂ ਕਮੈਂਟ ਆ ਰਿਹਾ ਸੀ, ਕੋਈ ਕੰਪਲੀਮੈਂਟ, ਹਰ ਕੋਈ ਕਹਿ ਰਿਹਾ ਸੀ ਵੈਲ ਡਿਜ਼ਰਵ। ਕਿਸੇ ਨੇ ਇਹ ਨਹੀਂ ਕਿਹਾ ਕਿ ਇਹਨਾਂ ਨੂੰ ਕਿਉਂ ਨਹੀਂ ਮਿਲਿਆ ਤੇ ਇਹਨਾਂ ਨੂੰ ਕਿਉਂ ਮਿਲਿਆ।
ਕੰਟਰੋਵਰਸੀ ਸ਼ਬਦ ਹੈ ਨਾ, ਇਹ ਜਿਹੜੇ ਉਦੋਂ ਪੈਦਾ ਹੋਏ ਨੇ ਨਾ ਦੋ ਹਜ਼ਾਰ ਪੰਜ ਤੋਂ ਬਾਅਦ, ਇਹਨਾਂ ਨੂੰ ਬਹੁਤ ਵਧੀਆ ਲੱਗਦਾ ਇਹ। ਆ ਜਿਹੜੇ ਵੀ ਸੀ ਆਰ ਵਾਲੇ ਵੇਲੇ ਦੇ ਆਏ ਹੋਏ ਨੇ ਨਾ, ਕੰਟਰੋ ਕੰਟਰੋਵਰਸੀ ਇਹਨਾਂ ਨੂੰ ਕੋਈ ਬਾਹਲੀ ਉਹ ਨਹੀਂ ਲੱਗਦੀ। ਇਹ ਇਹਨਾਂ ਚੀਜ਼ਾਂ ਤੋਂ ਉੱਠੇ ਹੋਏ ਲੋਕ ਨੇ, ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਆਪਣੇ ਟੈਲੈਂਟ ਦੇ ਸਿਰ ਤੇ ਆਏ ਹੋਏ ਨੇ ਤੇ ਉਹਨਾਂ ਸਮਿਆਂ 'ਚੋਂ ਇਹ ਲੋਕ ਅੱਗੇ ਆਏ ਹੋਏ ਨੇ ਜਦੋਂ ਕੱਲਾ ਡੀ ਦੂਰਦਰਸ਼ਨ ਚੱਲਦਾ ਸੀਗਾ, ਹੈ ਨਾ। ਸੋ ਮੇਰੀ ਇਹੀ ਕਹਿਣਾ ਕਿ ਨੈਗੇਟਿਵਿਟੀ ਤੋਂ ਬਚੋ, ਹੈ ਨਾ, ਚੰਗੇ ਚੀਜ਼ਾਂ ਵੱਲ ਜਾਓ, ਮੋਟੀਵੇਸ਼ਨ ਦੇਖੋ, ਬਾਕੀ ਫਿਲਮ ਦੇਖੋ ਭੋਲਾ।
ਹਾਂ, ਜਾਂਦੇ ਜਾਂਦੇ ਮੈਂ ਉਹੀ ਕਹਿ ਰਹੀ ਸੀ, ਇੱਕ ਹੋਰ ਜ਼ਿਹਨ 'ਚ ਓਏ ਭੋਲਾ ਓਏ, ਇਹਦੇ ਵਿੱਚ ਕੀ ਵੇਖਣ ਨੂੰ ਮਿਲੂਗਾ? ਕਿਉਂਕਿ ਕਈ ਵਾਰੀ ਅਕਸਰ ਕਹਿ ਦਿੱਤਾ ਜਾਂਦਾ ਫੈਮਿਲੀ ਮੂਵੀ ਹੈ, ਲੇਕਿਨ ਵਿੱਚ ਕੁਝ ਡਾਇਲੌਗਸ ਇਹੋ ਜਿਹੇ ਹੁੰਦੇ ਜਦੋਂ ਅਸੀਂ ਸਪੈਸ਼ਲੀ ਆਪਣੇ ਪੇਰੈਂਟਸ ਨਾਲ ਬੈਠੇ ਹੁੰਦੇ ਨਾ, ਤਾਂ ਥੋੜੀ ਝਿਜਕ ਜੀ ਮਹਿਸੂਸ ਹੁੰਦੀ ਹੈ ਕਿ ਯਾਰ ਇਹ ਕੀ ਦੇਖਣ ਆ ਗਏ।
ਹਾਂਜੀ, ਫੈਮਿਲੀ ਮੂਵੀ। ਹਾਂਜੀ, ਇਹ ਤਾਂ ਹੈ, ਮੈਨੂੰ ਪਤਾ ਤੁਸੀਂ ਕਿਹੜੀ ਫਿਲਮ ਦੀ ਗੱਲ ਕਰਦੇ ਹੋ।
ਭੰਗੜਾ ਇਨਫਿਨਿਟੀ ਥ੍ਰੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਭੰਗੜੇ ਦੀਆਂ ਵੱਖੋ-ਵੱਖ ਪਰਫਾਰਮੈਂਸ ਦੇਖਣ ਨੂੰ ਮਿਲੀ। ਉੱਥੇ ਹੀ ਚੀਫ ਗੈਸਟ ਦੇ ਵਜੋਂ ਜਗਜੀਤ ਸੰਧੂ ਆਏ ਨੇ, ਪੰਜਾਬੀ ਇੰਡਸਟਰੀ ਦੇ ਬਹੁਤ ਉਮਦਾ ਕਲਾਕਾਰ ਨੇ। ਜਗਜੀਤ, ਪਹਿਲਾਂ ਤਾਂ ਬਹੁਤ ਮੁਬਾਰਕਾਂ, ਤੁਸੀਂ ਪੰਜਾਬੀ ਇੰਡਸਟਰੀ ਨੂੰ ਜਿਸ ਜਗ੍ਹਾ ਤੇ ਲੈ ਕੇ ਜਾ ਰਹੇ ਹੋ, ਇੱਕ ਤੁਹਾਡਾ ਅਲੱਗ ਤੋਂ ਐਂਗਲ ਵੇਖਣ ਨੂੰ ਮਿਲ ਰਿਹਾ ਲੋਕਾਂ ਨੂੰ। ਮੈਨੂੰ ਲੱਗਦਾ ਅੱਜ ਦੀ ਸਟ੍ਰੈਸ ਵਾਲੀ ਲਾਈਫ 'ਚ ਹਾਸੇ ਠਿੱਠੇ ਜਿਹੜੇ ਵੰਡ ਰਹੇ ਹੋ।
ਹਾਂ, ਇਹ ਥੋੜ੍ਹਾ ਜਿਹਾ ਵਧੀਆ ਗੱਲ ਹੈ ਕਿ ਸਟ੍ਰੈਸ ਬਹੁਤ ਵੱਧ ਗਿਆ ਕਿ ਮੇਰਾ ਤਾਂ ਕੋਈ ਵੱਡਾ ਹਿੱਸਾ ਹੈ ਨਹੀਂ, ਅਸੀਂ ਤਾਂ ਛੋਟਾ ਜਿਹਾ ਕੰਮ ਕਰਦੇ ਹਾਂ ਨਾ, ਜੋ ਕੰਮ ਕਰ ਰਹੇ ਹਾਂ ਉਹਦਾ ਹਿੱਸਾ ਪਾ ਰਹੇ ਹਾਂ, ਅੱਗੇ ਵੀ ਪਾਉਂਦੇ ਰਵਾਂਗੇ। ਸੋ ਖੁਸ਼ੀ ਹੁੰਦੀ ਹੈ, ਭਾਜੀ ਹੋਰਾਂ ਨੇ ਅੱਜ ਬਹੁਤ ਸੋਹਣਾ ਇਵੈਂਟ ਕਰਾਇਆ ਹੈ ਨਾ, ਮੈਨੂੰ ਬੜਾ ਵਧੀਆ ਲੱਗਿਆ ਕਿ ਪਹਿਲਾਂ ਕਾਲਜ ਲੈਵਲ 'ਤੇ ਤਾਂ ਹੁੰਦੇ ਹੀ ਹੁੰਦੇ ਆ, ਉਸ ਤੋਂ ਬਾਅਦ ਪੂਰਾ ਸਾਲ ਕੋਈ ਇਵੈਂਟ ਨਹੀਂ ਹੁੰਦਾ ਜਿਸ 'ਚ ਭੰਗੜੇ ਦਾ ਕੋਈ ਕੱਪ ਹੋਵੇ ਜਾਂ ਕੋਈ ਵੀ ਮੁੰਡੇ ਮਿਹਨਤ ਕਰਦੇ ਇੰਨੇ ਇੰਨੇ ਸਾਲ ਹੈ ਨਾ। ਸੋ ਬੜਾ ਵਧੀਆ ਲੱਗਿਆ, ਭਾਜੀ ਹੋਰਾਂ ਨੇ, ਸਿੱਕਾ ਆਰਗੇਨਾਈਜੇਸ਼ਨ ਨੇ ਬੜਾ ਵਧੀਆ ਇਹ ਕੰਮ ਕੀਤਾ, ਖੁਸ਼ੀ ਹੁੰਦੀ ਹੈ। ਮੈਨੂੰ ਤਾਂ ਬਹੁਤ ਮਜ਼ਾ ਆਉਂਦਾ ਇਹੋ ਜਿਹੇ 'ਚ, ਮੈਨੂੰ ਤਾਂ ਲੱਗਦਾ ਹੁੰਦਾ ਕਿ ਸਾਰਾ ਦਿਹਾੜੀ ਭੰਗੜੇ ਦੇਖੀ ਜਾਵਾਂ।
ਇਹੋ ਜਿਹੀ ਐਕਟੀਵਿਟੀਜ਼ ਵਿੱਚ ਤੁਸੀਂ ਖੁਦ ਇਨਵੋਲਵ ਰਹੇ ਹੋ, ਕੁਝ ਆਪਣਾ ਪੁਰਾਣੀਆਂ ਯਾਦਾਂ ਵੀ ਤਾਜ਼ਾ ਹੋ ਜਾਂਦੀਆਂ।
ਹਾਂ, ਮੈਂ ਥੀਏਟਰ ਦੇ ਵਿੱਚ ਸੀਗਾ ਅਤੇ ਸਾਰੀਆਂ ਕਲਾਵਾਂ ਇੱਕ ਦੂਜੇ ਨਾਲ ਬਹੁਤ ਜੁੜੀਆਂ ਹੋਈਆਂ। ਭੰਗੜਾ ਥੋੜ੍ਹਾ ਜੋਸ਼ ਪੈਦਾ ਕਰਦਾ ਹੈ ਨਾ, ਜਿਹੜੇ ਥੀਏਟਰ ਦੀ ਅਦਾਕਾਰੀ ਹੈ ਉਹ ਥੋੜ੍ਹੀ ਡਿਫਰੈਂਸ ਹੁੰਦੀ ਸੀ, ਪਰ ਹੁੰਦੇ ਇਕੱਠੇ ਹੀ ਸੀਗੇ। ਸਟੇਜ ਨੂੰ ਲੈ ਕੇ ਜਿਹੜੇ ਚੱਕਰ ਪੈਂਦੇ ਹੁੰਦੇ ਸੀ ਕਾਲਜ 'ਚ ਵੀ, ਥੀਏਟਰ ਵਾਲੇ ਕਹਿੰਦੇ ਸਾਨੂੰ ਚਾਹੀਦੀ ਹੈ, ਭੰਗੜੇ ਵਾਲਿਆਂ ਨੂੰ ਥੋੜ੍ਹਾ ਜਿਹਾ ਸਟਾਰਡਮ ਵਧੀਆ ਮਿਲਦਾ ਹੁੰਦਾ ਸੀ। ਭੰਗੜੇ ਵਾਲਿਆਂ ਨੂੰ ਨਾ ਭੁਰਜੀ ਨਾਲ ਰੋਟੀ ਮਿਲਦੀ ਹੁੰਦੀ ਸੀ, ਥੀਏਟਰ ਵਾਲਿਆਂ ਨੂੰ ਇਕੱਲੀ ਚਾਹ ਦਿੰਦੇ ਹੁੰਦੇ ਸੀ, ਚਾਹ ਤੇ ਇਕੱਲੀ ਸਮੋਸਾ।
ਥੀਏਟਰ ਵਾਲੇ ਕਿਤਨਾ?
ਇਹ ਸਾਡੀ ਬੜੀ ਵੱਡੀ ਲੜਾਈ ਰਹੀ ਹੈ। ਉਹ ਕਹਿੰਦੇ ਵੀ ਭੰਗੜੇ ਵਾਲਿਆਂ ਦੇ ਵਿਚਾਰਿਆਂ ਦਾ ਜ਼ੋਰ ਵੱਧ ਲੱਗਦਾ, ਉਹਨਾਂ ਨੂੰ ਇੱਕ ਸਮੋਸਾ ਵੀ ਵੱਧ ਮਿਲਦਾ ਹੁੰਦਾ ਸੀ। ਤੇ ਬਸ ਇਹਨਾਂ ਚੀਜ਼ਾਂ 'ਚ ਸਾਡੀ ਖੁਸ਼ੀ ਜੀ ਵਧੀਆ ਉਦੋਂ ਪੁਰਾਣਾ ਟਾਈਮ 'ਚ ਯਾਦ ਆ ਜਾਂਦਾ, ਪਰ ਹੁਣ ਚੀਜ਼ਾਂ ਬਹੁਤ ਬਦਲ ਗਈਆਂ ਨਾ, ਪਰ ਖੁਸ਼ੀ ਹੁੰਦੀ ਹੈ ਬੜੇ ਲੋਕਾਂ ਨੇ ਇਹਨਾਂ ਨੂੰ ਬਚਾ ਕੇ ਰੱਖਿਆ ਹੋਇਆ। ਭੰਗੜਾ ਜਿਹੜਾ ਸਾਡਾ ਜਿਹੜਾ ਸਭ ਤੋਂ ਕਹਿੰਦੇ ਆ ਕਿ ਜੋਸ਼ ਵਾਲੀ ਚੀਜ਼ ਹੈ, ਇਹੀ ਹੈ ਸਾਡੇ 'ਚ ਹੈ ਨਾ। ਬਾਕੀ ਕਲਾ ਪੱਖੋਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਥੀਏਟਰ ਨੂੰ ਹਜੇ ਲੈ ਕੇ ਇੰਨੇ ਲੋਕ ਨਹੀਂ ਸ਼ਾਇਦ ਉੱਥੇ ਤੱਕ ਪਹੁੰਚ ਪਾਉਂਦਾ, ਭੰਗੜਾ ਪਰ ਜ਼ਰੂਰ ਪਹੁੰਚ ਜਾਂਦਾ।
ਅੱਛਾ, ਅ, ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਕਿਹਾ ਬਹੁਤ ਸਮਾਂ ਬਦਲ ਗਿਆ ਹੋਇਆ, ਭੰਗੜਾ ਵੀ ਬਦਲ ਗਿਆ ਹੋਇਆ। ਜਿਹੜਾ ਇੱਕ ਲੋਕ ਨਾਚ ਭੰਗੜਾ ਸ਼ੁਰੂ ਹੋਇਆ ਸੀ, ਹੁਣ ਸਟੇਜਾਂ ਤੇ ਜ਼ਰੂਰ ਹੁੰਦਾ, ਪਹਿਲਾਂ ਸਟੇਜਾਂ ਤੇ ਨਹੀਂ ਹੁੰਦਾ ਹੁੰਦਾ ਸੀਗਾ। ਕਿਵੇਂ ਦੇਖਦੇ ਹੋ ਡਿਫਰੈਂਸ ਜਿਹੜਾ ਹੈ?
ਮੈਨੂੰ ਇਸ ਚੀਜ਼ ਤੋਂ ਇਹ ਖੁਸ਼ੀ ਮਿਲਦੀ ਹੈ ਕਿ ਜਿਹੜਾ ਇੱਕ ਹੁੰਦਾ ਭੰਗੜਾ, ਜਿਵੇਂ ਅੱਜ ਕੱਲ੍ਹ ਰੀਲਾਂ 'ਚ ਦੇਖ ਲਓ, ਮਾਡਰਨ ਜ਼ਮਾਨੇ ਨਾਲ ਦੇਖ ਲਓ, ਉਹ ਐਕਸਰਸਾਈਜ਼ ਵੱਧ ਕਰਦੇ ਆ। ਅਤੇ ਜਿਹੜਾ ਫੋਕ ਭੰਗੜਾ ਹੁੰਦਾ ਲਾਈਕ ਜਿਹੜਾ ਉਹ ਸਿਰਫ ਯੂਨੀਵਰਸਿਟੀਆਂ ਕਾਲਜ ਵਾਲਿਆਂ ਨੇ ਬਚਾਇਆ ਹੋਇਆ, ਉਹ 'ਚ ਤੁਹਾਨੂੰ ਉਹ ਮੂਵਮੈਂਟਸ ਮਿਲਣਗੀਆਂ ਜਿਹੜੀਆਂ ਅੱਜ ਤੋਂ ਸ਼ਾਇਦ ਪੰਜਾਹ ਸਾਲ ਪਹਿਲਾਂ ਹੱਸਣਾ ਖੇਡਾਂ ਮਨ ਕਾ ਚਾਓ ਹੈ ਨਾ। ਨਹੀਂ ਤਾਂ ਭੰਗੜੇ ਨੂੰ ਐਕਸਰਸਾਈਜ਼ ਵੱਲੋਂ ਵੀ ਜਿੰਮਾਂ 'ਚ ਵੀ ਲੈ ਕੇ ਚਲੇ ਗਏ ਹੈ ਨਾ, ਬਟ ਜਿਹੜੀ ਇੱਥੇ ਤੁਹਾਨੂੰ ਰੀਅਲ ਫੋਕ ਹੈ, ਮੈਨੂੰ ਲੱਗਦਾ ਇਸੇ ਥਰੂ ਅਸੀਂ ਦੇਖ ਸਕਦੇ ਹਾਂ। ਬਹੁਤ ਸੋਹਣੀ ਜਿਹੜੀ ਟੀਮ ਹੈ ਮੈਂ ਦੇਖੀ ਹੈ ਨਾ, ਇਹਨਾਂ ਨੇ ਬਹੁਤ ਸਾਰੇ ਮੂਵਮੈਂਟ ਸੀਗੇ ਜਿਹੜੇ ਜਿਹੜੇ ਪੁਰਾਣੇ ਬਜ਼ੁਰਗ ਪਾਉਂਦੇ ਹੁੰਦੇ ਸੀਗੇ, ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਗੱਲ ਕਰਾਂ, ਉਹ ਇੱਥੇ ਹੀ ਮਿਲ ਸਕਦਾ, ਇਸ ਤੋਂ ਸਿਵਾ ਨਹੀਂ ਮਿਲ ਸਕਦਾ।
ਅ, ਅੱਛਾ, ਅ, ਇਹ ਤਾਂ ਐਕਟੀਵਿਟੀਜ਼ ਦੀ ਗੱਲ ਰਹੀ, ਇੱਕ ਤੁਹਾਡੇ ਕਲਾਕਾਰੀ ਦੀ ਗੱਲ ਕਰੀਏ, ਅ, ਆਪਣੇ ਨਿਰਮਲ ਰਿਸ਼ੀ ਮੈਮ ਨੂੰ ਜੋ ਪਦਮ ਸ਼੍ਰੀ ਅਵਾਰਡ ਮਿਲਿਆ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਪਦਮ ਸ਼੍ਰੀ ਮਿਲਿਆ, ਬਹੁਤ ਵਧੀਆ ਲੱਗਿਆ ਕਿ ਉਹਨਾਂ ਨੂੰ ਸਾਡੀ ਗੌਰਮੈਂਟ ਨੇ ਪਦਮ ਸ਼੍ਰੀ ਨਵਾਜਿਆ ਨਾ, ਬਹੁਤ ਵੱਡਾ ਅਤੇ ਰਿਸਪੈਕਟਡ ਸਨਮਾਨ ਹੈ। ਅਤੇ ਖੁਸ਼ੀ ਹੁੰਦੀ ਹੈ ਜਦੋਂ ਕਲਾਕਾਰ ਨੂੰ ਕੋਈ ਸਨਮਾਨ ਮਿਲਦਾ ਨਾ, ਤਾਂ ਉਹਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਤਾਂ ਸਾਡੇ ਬਹੁਤ ਸੀਨੀਅਰ ਨੇ ਉਹ, ਅਤੇ ਖੁਸ਼ੀ ਵੀ ਹੋਈ ਜਦੋਂ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਇਹ ਮਿਲਿਆ, ਅਤੇ ਬਹੁਤ ਘੱਟ ਲੋਕਾਂ ਨੂੰ ਮਿਲਦਾ ਹੈ ਨਾ। ਉਹਨਾਂ ਨੇ ਪੂਰੀ ਜ਼ਿੰਦਗੀ ਇਸ ਫੀਲਡ ਨੂੰ ਦਿੱਤੀ ਹੈ, ਇਸ ਕਲਾ ਨੂੰ ਦਿੱਤੀ ਹੈ। ਸੋ ਉਹਨਾਂ ਨੂੰ ਦੇਖ ਕੇ ਸਾਨੂੰ ਇਹ ਲੱਗਦਾ ਕਿ ਸ਼ਾਇਦ ਅਸੀਂ ਵੀ ਇਸ ਉਮਰ ਤੱਕ ਇਸ ਕਲਚਰ ਨਾਲ ਜੁੜੇ ਰਹੀਏ ਜਾਂ ਇਸ ਫਿਲਮ ਇੰਡਸਟਰੀ ਨਾਲ ਜੁੜੇ ਰਹੀਏ, ਤਾਂ ਬਹੁਤ ਘੱਟ ਲੋਕਾਂ ਨੂੰ ਇਹ ਨਸੀਬ ਹੁੰਦਾ।
ਕਈ ਵਾਰ ਐ ਹੁੰਦਾ ਹੁੰਦਾ ਕਿ ਮੋਸਟਲੀ ਅਸੀਂ ਹਰ ਇੱਕ ਫੀਲਡ ਵਿੱਚ ਵੇਖੀਏ ਨਾ, ਕਿਸੇ ਇੱਕ ਨੂੰ ਮਿਲਿਆ ਹੋਏ ਨਾ, ਕੰਟਰੋਵਰਸੀ ਵੀ ਨਾਲ ਨਾਲ ਚੱਲਦੀ ਹੁੰਦੀ ਹੈ, ਪਰ ਮੈਨੂੰ ਲੱਗਦਾ ਨਿਰਮਲ ਰਿਸ਼ੀ ਮੈਮ ਦੇ ਵਾਰੀ ਕਿਸੇ ਨੇ ਕੋਈ ਕੰਟਰੋਵਰਸੀ, ਹਰ ਇੱਕ ਪਰਸਨ ਤੋਂ ਕਮੈਂਟ ਆ ਰਿਹਾ ਸੀ, ਕੋਈ ਕੰਪਲੀਮੈਂਟ, ਹਰ ਕੋਈ ਕਹਿ ਰਿਹਾ ਸੀ ਵੈਲ ਡਿਜ਼ਰਵਡ। ਕਿਸੇ ਨੇ ਇਹ ਨਹੀਂ ਕਿਹਾ ਕਿ ਇਹਨਾਂ ਨੂੰ ਕਿਉਂ ਨਹੀਂ ਮਿਲਿਆ ਤੇ ਇਹਨਾਂ ਨੂੰ ਕਿਉਂ ਮਿਲਿਆ।
ਇਹ ਮੈਨੂੰ ਲੱਗਦਾ ਜਿਹੜੀ ਕੰਟਰੋਵਰਸੀ ਸ਼ਬਦ ਹੈ ਨਾ, ਇਹ ਜਿਹੜੇ ਉਦੋਂ ਪੈਦਾ ਹੋਏ ਨੇ ਨਾ ਦੋ ਹਜ਼ਾਰ ਪੰਜ ਤੋਂ ਬਾਅਦ, ਇਹਨਾਂ ਨੂੰ ਬਹੁਤ ਵਧੀਆ ਲੱਗਦਾ ਇਹ। ਆ ਜਿਹੜੇ ਵੀ ਸੀ ਆਰ ਵਾਲੇ ਵੇਲੇ ਦੇ ਆਏ ਹੋਏ ਨੇ ਨਾ ਕੰਟਰੋ ਕੰਟਰੋਵਰਸੀ, ਇਹਨਾਂ ਨੂੰ ਕੋਈ ਬਾਹਲੀ ਉਹ ਨਹੀਂ ਲੱਗਦੀ। ਇਹ ਇਹਨਾਂ ਚੀਜ਼ਾਂ ਤੋਂ ਉੱਠੇ ਹੋਏ ਲੋਕ ਨੇ, ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਕਿ ਕੰਟਰੋਵਰਸੀ ਨਾਲ ਅਸੀਂ ਹਿੱਟ ਹੋਣਾ। ਇਹ ਲੋਕ ਆਪਣੇ ਟੈਲੈਂਟ ਦੇ ਸਿਰ ਤੇ ਆਏ ਹੋਏ ਨੇ ਤੇ ਉਹਨਾਂ ਸਮਿਆਂ 'ਚੋਂ ਇਹ ਲੋਕ ਅੱਗੇ ਆਏ ਹੋਏ ਨੇ ਜਦੋਂ ਕੱਲਾ ਡੀ ਦੂਰਦਰਸ਼ਨ ਚੱਲਦਾ ਸੀਗਾ, ਹੈ ਨਾ। ਅੱਜ ਕੱਲ੍ਹ ਤਾਂ ਚੀਜ਼ਾਂ ਬਹੁਤ ਸੌਖੀਆਂ ਹੋ ਗਈਆਂ ਨਾ, ਕਿਸੇ ਖਿਲਾਫ ਬੋਲ ਕੇ ਅਸੀਂ ਅੱਗੇ ਆਉਣਾ ਬਹੁਤ ਸੌਖਾ ਹੋ ਗਿਆ। ਤਾਂ ਮੈਨੂੰ ਲੱਗਦਾ ਹੁੰਦਾ ਯੰਗ ਜਨਰੇਸ਼ਨ ਨੂੰ ਇਹਨਾਂ ਦਿੱਗਜ ਲੋਕਾਂ ਤੋਂ ਸਿੱਖਣਾ ਚਾਹੀਦਾ ਕਿ ਜਿਹੜੀ ਇਹ ਆਰਟ ਹੈ ਐਡੀ ਸੌਖੀ ਨਹੀਂ ਹੈ ਕਿ ਕੰਟਰੋਵਰਸੀ ਕਰਕੇ ਤੁਸੀਂ ਅੱਗੇ ਆ ਜਾਓ। ਉਹ ਮਾ- ਜਿਹੜੇ ਜਿਨ੍ਹਾਂ ਲੋਕਾਂ ਨੇ ਜਦੋਂ ਮੇਰੇ ਜਿਨ੍ਹਾਂ ਲੋਕਾਂ ਨੇ ਮੈਂ ਸਿੱਧੇ ਭਾਸ਼ਾ 'ਚ ਕਹਾਂ ਅੱਗੇ ਆਉਣਾ, ਉਹਨਾਂ ਲਈ ਰੋਂਗ ਮੈਸੇਜ ਜਾਂਦਾ ਕਿ ਯਾਰ ਐਂ ਕਿਸੇ ਨੂੰ ਬੋਲ ਕੇ ਸ਼ਾਇਦ ਲਾਈਮਲਾਈਟ ਮਿਲ ਜੇ, ਹੈ ਨਾ। ਇਹ ਬਹੁਤ ਗਲਤ ਗੱਲ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ ਟੈਲੈਂਟ ਦੇ ਸਿਰ 'ਤੇ ਅੱਗੇ ਆਓ, ਨਾ ਕਿਸੇ ਖਿਲਾਫ ਬੋਲੋ ਤੇ ਨਾ ਕਿਸੇ ਇਹਨੂੰ ਇਹਨੂੰ ਬੜਾਵਾ ਦਿਓ। ਉਸ ਚੀਜ਼ ਤੋਂ ਪਰੇ ਹੀ ਨੇ ਇਹ ਲੋਕ। ਹੁਣ ਉਹਨਾਂ ਖਿਲਾਫ ਕਿਉਂ ਕੋਈ ਕਹੂਗਾ ਵੀ ਇਹ, ਕਿਉਂਕਿ ਉਹ ਲੋਕ ਉਹਨਾਂ ਜ਼ਮਾਨਿਆਂ 'ਚੋਂ ਆਏ ਹੋਏ ਨੇ ਨਾ। ਇਹ ਵਿਚਾਰੇ ਉਹ ਲੋਕ ਨੇ, ਮੈਨੂੰ ਲੱਗਦਾ ਫੋਨ ਵੀ ਜਿਹੜਾ ਇਹਨਾਂ ਨੇ ਦੋ ਚਾਰ ਸਾਲਾਂ 'ਚ ਹੀ ਸਿੱਖਿਆ ਆ ਕੇ, ਆ ਦੱਸੀ ਯਾਰ ਆਹ ਕੀ ਕਿਵੇਂ ਜੇ ਚੱਲਦਾ, ਵੀਡੀਓ ਕਾਲ ਜੀ ਕਿਵੇਂ ਹੁੰਦੀ। ਇਹਨਾਂ ਲੋਕਾਂ ਨੂੰ ਕੰਟਰੋਵਰਸੀ ਦਾ ਕੋਈ ਫਾਇਦਾ ਹੀ ਨਹੀਂ ਇਹਨਾਂ ਨੂੰ।
ਅੱਛਾ, ਲਾਸਟ ਮੈਸੇਜ ਕੀ ਯੂਥ ਨੂੰ ਕੀ ਮੈਸੇਜ ਦਿਓਗੇ, ਕਿਉਂਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਇੱਕ ਧੱਬਾ ਲਗਾਇਆ ਜਾ ਰਿਹਾ, ਮੈਂ ਕਹਾਂਗੀ ਕਿ ਨਸ਼ੇ ਦੇ ਵਿੱਚ ਸਾਰਾ ਨੌਜਵਾਨ ਜਿਹੜਾ ਪੰਜਾਬ ਦੀ ਪੀੜ੍ਹੀ ਜਿਹੜੀ ਹੈ ਉਹ ਧੱਸਦੀ ਜਾ ਰਹੀ ਹੈ। ਹਾਲਾਂਕਿ ਕੁਝ ਹੋਣਗੇ ਪਰ ਸਾਰਾ ਪੰਜਾਬ ਨਹੀਂ ਇਨਵੋਲਵ ਹੁੰਦਾ। ਕੀ ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋ?
ਨੈਗੇਟਿਵਿਟੀ ਜ਼ਿਆਦਾ ਫੈਲਦੀ ਹੁੰਦੀ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜ਼ਰੂਰੀ ਨਹੀਂ ਜੋ ਦਿਖਾਇਆ ਜਾਂਦਾ। ਮੈਂ ਕਈ ਵਾਰੀ ਦੇਖਦਾ ਹੁੰਦਾ ਕੋਈ ਨਸ਼ਾ ਕਰਕੇ ਡਿੱਗਿਆ ਹੋਇਆ ਨਾ, ਅਸੀਂ ਪੂਰੇ ਪੰਜਾਬ ਦਾ ਨਾਂ ਲੈ ਦਿੰਦੇ ਹਾਂ। ਹਾਲਾਂਕਿ ਮੈਨੂੰ ਲੱਗਦਾ ਹੁੰਦਾ ਇਹ ਗਲਤ ਹੈ। ਕੋਈ ਇੱਕ ਬੰਦਾ ਪੰਜਾਬ ਨੂੰ ਰੀਪ੍ਰਜੈਂਟ ਨਹੀਂ ਕਰ ਸਕਦਾ, ਕਿਸੇ ਕੰਟਰੀ ਨੂੰ ਰੀਪ੍ਰਜੈਂਟ ਨਹੀਂ ਕਰ ਸਕਦਾ। ਤੁਸੀਂ ਅੱਜ ਵੀ ਤਾਂ ਦੇਖੋ ਅੱਜ ਕਿਵੇਂ ਹਾਲ ਭਰਿਆ ਹੋਇਆ ਨਾ, ਆਪਾਂ ਇਹਨਾਂ ਨੂੰ ਕਿਵੇਂ ਗਲਤ ਕਹਿ ਦਈਏ। ਦਸ ਮਿੰਟ ਦਾ ਭੰਗੜਾ ਪਾਉਣਾ ਜੀਭ ਬਾਹਰ ਆ ਜਾਂਦੀ ਹੈ ਤੇ ਇੰਨਾ ਸਟੈਮਨਾ ਚਾਹੀਦਾ, ਇਹ ਪਾਉਂਦੇ ਹੀ ਆ ਮੁੰਡੇ, ਹੈ ਨਾ। ਤੇ ਬਹੁਤ ਲੋਕ ਇਸ ਚੀਜ਼ ਨਾਲ ਜੁੜੇ ਵੀ ਹੋਏ ਆ, ਬਹੁਤ ਲੋਕ ਪੋਜ਼ੀਟਿਵ ਵੀ ਸੋਚਦੇ ਆ ਨਾ। ਉਹ ਹੈ ਕਿ ਨੈਗੇਟਿਵਿਟੀ ਨਾਲ ਥੋੜ੍ਹਾ ਜਿਹਾ ਜ਼ਿਆਦਾ ਬੰਦਾ ਪ੍ਰਮੋਟ ਹੋ ਜਾਂਦਾ। ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਉਹਨੂੰ ਇਗਨੋਰ ਕਰੋ, ਜੋ ਇਸ ਚੀਜ਼ ਨੂੰ, ਇਹਨਾਂ ਖਬਰਾਂ ਨੂੰ ਆਪਾਂ ਬੜਾਵਾ ਦਿੰਦੇ ਹਾਂ। ਆਮ ਲੋਕਾਂ ਨੂੰ ਵੀ ਚਾਹੀਦਾ ਕਿ ਇਹੋ ਜਿਹੀਆਂ ਖਬਰਾਂ ਦੇ ਵਿਊ ਨਾ ਦਿਆ ਕਰੋ। ਉਹ ਫਿਰ ਮੀਡੀਆ ਵਾਲੇ ਵੀ ਉਹੋ ਜਿਹੀ ਖਬਰ ਲਾਉਂਦੇ ਆ, ਹੈ ਨਾ, ਚੱਕ ਦਿੰਦੇ।
ਅਕਸਰ ਨਾ ਮੀਡੀਆ ਦੇ ਉੱਤੇ ਇਲਜ਼ਾਮ ਆ ਜਾਂਦਾ ਹੁੰਦਾ ਕਿ ਮੀਡੀਆ ਇੱਦਾਂ ਦਾ ਪਰੋਸ ਰਿਹਾ, ਪਰ ਆਡੀਅੰਸ ਵੀ ਤਾਂ ਦੇਖੇ ਨਾ, ਆਡੀਅੰਸ ਕੀ ਦੇਖਦੀ
ਹਾਂ, ਮੈਂ ਉਹੀ ਮੈਂ ਤਾਂ ਹੀ ਕਹਿ ਰਿਹਾ ਵੀ ਆਡੀਅੰਸ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੀ ਇਹ ਚੀਜ਼ ਹੁੰਦੀ ਹੈ ਉਹਨੂੰ ਘੱਟ ਵਿਊ ਦਿਓ। ਸਿਆਣੀ ਚੀਜ਼ ਨੂੰ ਜਦੋਂ ਵਿਊ ਦਿਓਗੇ, ਮੀਡੀਆ ਵੀ ਉਹੀ ਦਿਖਾਊਗਾ। ਅੱਜ ਬਹੁਤ ਸੋਹਣੇ ਭੰਗੜੇ ਹੋ ਰਹੇ ਆ ਨਾ, ਹੁਣ ਇੱਥੇ ਤੁਸੀਂ ਜਦੋਂ ਵੱਧ ਵਿਊ ਬਣਨਗੇ, ਲੋਕਾਂ ਨੂੰ ਉਹ ਮਿਲੂਗਾ ਕਿ ਯਾਰ ਇੱਦਾਂ ਦੀਆਂ ਚੀਜ਼ਾਂ ਨੂੰ ਬੜਾਵਾ ਮਿਲੂਗਾ, ਤੇ ਉਹੀ ਆਪਾਂ ਨੂੰ ਲੱਗੂਗਾ ਕਿ ਪੰਜਾਬ ਦੀ ਜਵਾਨੀ ਬਹੁਤ ਫਿੱਟ ਹੈ। ਸੋ ਮੇਰੀ ਇਹੀ ਕਹਿਣਾ ਕਿ ਨੈਗੇਟਿਵਿਟੀ ਤੋਂ ਬਚੋ, ਹੈ ਨਾ, ਚੰਗੇ ਚੀਜ਼ਾਂ ਵੱਲ ਜਾਓ, ਮੋਟੀਵੇਸ਼ਨ ਦੇਖੋ, ਬਾਕੀ ਫਿਲਮ ਦੇਖੋ ਭੋਲਾ।
ਹਾਂ, ਜਾਂਦੇ ਜਾਂਦੇ ਮੈਂ ਉਹੀ ਕਹਿ ਰਹੀ ਸੀ, ਇੱਕ ਹੋਰ ਜ਼ਿਹਨ 'ਚ ਓਏ ਭੋਲਾ ਓਏ, ਇਹਦੇ ਵਿੱਚ ਕੀ ਵੇਖਣ ਨੂੰ ਮਿਲੂਗਾ?
ਇਹ ਕਹਿੰਦੇ ਸਟ੍ਰੈਸ ਬਹੁਤ ਵੱਧ ਗਿਆ ਜ਼ਿੰਦਗੀ 'ਚ, ਹੈ ਨਾ। ਅਸੀਂ ਇਹ ਸੋਚ ਕੇ ਫਿਲਮ ਹੈ ਫੁੱਲ ਕਾਮੇਡੀ, ਪਰ ਅਸੀਂ ਇਸ ਚੀਜ਼ ਤੇ ਬਹੁਤ ਮਿਹਨਤ ਲਾਈ ਹੈ ਕਿ ਇਹ ਬੰਦਾ ਦੋ ਚਾਰ ਵਾਰ ਦੇਖ ਕੇ ਵੀ ਨਾ ਰੱਜੇ, ਇੱਕ ਡਾਕੂਮੈਂਟ ਬਣ ਜਾਂਦੀ ਹੈ ਫਿਲਮ ਕਿ ਵਾਰ-ਵਾਰ ਜਦੋਂ ਤੁਸੀਂ ਇਹ ਫਿਲਮ ਦੇਖੋਗੇ ਤੁਹਾਨੂੰ ਹੋਰ ਮਜ਼ਾ ਆਊਗਾ।
ਫੈਮਿਲੀ ਮੂਵੀ ਹੈ? ਕਿਉਂਕਿ ਕਈ ਵਾਰੀ ਅਕਸਰ ਕਹਿ ਦਿੱਤਾ ਜਾਂਦਾ ਫੈਮਿਲੀ ਮੂਵੀ ਹੈ, ਲੇਕਿਨ ਵਿੱਚ ਕੁਝ ਡਾਇਲੌਗਸ ਇਹੋ ਜਿਹੇ ਹੁੰਦੇ ਜਦੋਂ ਅਸੀਂ ਸਪੈਸ਼ਲੀ ਆਪਣੇ ਪੇਰੈਂਟਸ ਨਾਲ ਬੈਠੇ ਹੁੰਦੇ ਹਾਂ ਨਾ, ਤਾਂ ਥੋੜੀ ਝਿਜਕ ਜੀ ਮਹਿਸੂਸ ਹੁੰਦੀ ਹੈ ਕਿ ਯਾਰ ਇਹ ਕੀ ਦੇਖਣ ਆ ਗਏ।
ਹਾਂਜੀ, ਫੈਮਿਲੀ ਮੂਵੀ। ਹਾਂਜੀ, ਇਹ ਤਾਂ ਹੈ, ਮੈਨੂੰ ਪਤਾ ਤੁਸੀਂ ਕਿਹੜੀ ਫਿਲਮ ਦੀ ਗੱਲ ਕਰਦੇ ਹੋ, ਪਰ ਇਹ ਨਹੀਂ, ਤੁਸੀਂ ਦੇਖ ਸਕਦੇ ਹੋ ਘਰੇ ਬਹਿ ਕੇ, ਆਰਾਮ ਨਾਲ ਦੇਖ ਸਕਦੇ ਹੋ। ਘਰੇ ਬਹਿ ਕੇ ਨਹੀਂ, ਸੌਰੀ, ਸਿਨੇਮੇ 'ਚ ਦੇਖੋ ਜਾ ਕੇ, ਘਰੇ ਬਾਅਦ 'ਚ ਦੇਖ ਲਿਓ ਜਦੋਂ ਆਊਗੀ। ਸੋ ਇਹ ਇੱਕੋ ਫਿਲਮ ਹੈ ਜਿਹੜੀ ਮੈਨੂੰ ਲੱਗਦਾ ਬਹੁਤ ਸ਼ਿੱਦਤ ਨਾਲ, ਮੇਰਾ ਇਹ ਮੰਨਣਾ ਕਿ ਜਦੋਂ ਆਪਣਾ ਪੈਸਾ ਲੱਗਦਾ ਨਾ, ਤੁਸੀਂ ਸ਼ਿੱਦਤ ਬਹੁਤ ਉਹਦੇ ਨਾਲ ਲਾਉਂਦੇ ਹੋ। ਫਿਰ ਮੈਂ ਇਹ ਨਹੀਂ ਕਰ ਸਕਦਾ ਕਿ ਕਿ ਜਦੋਂ ਫੈਮਲੀਆਂ ਨਹੀਂ ਬਣਨਗੀਆਂ ਸਾਡੀ ਫਿਲਮ ਕਿਵੇਂ ਚੱਲੂਗੀ, ਹੈ ਨਾ। ਪੰਜਾਬੀ ਆਡੀਅੰਸ ਤਾਂ ਖੜੀ, ਜਦ ਤੱਕ ਫੈਮਿਲੀ ਨਾਲ ਫਿਲਮ ਨਹੀਂ ਦੇਖਦੇ ਉਹ ਫਿਲਮ ਨਹੀਂ ਚੱਲਦੀ। ਤਾਂ ਬੜੀ ਕੋਸ਼ਿਸ਼ ਕੀਤੀ ਹੈ ਕਿ ਬੱਚੇ ਇਸ ਫਿਲਮ ਨੂੰ ਬੱਚੇ ਬਹੁਤ ਇੰਜੋਏ ਕਰਨਗੇ। ਸੋ ਮੈਨੂੰ ਲੱਗਦਾ ਜੇ ਬੱਚੇ, ਨੌਜਵਾਨ ਇਸ ਫਿਲਮ ਨੂੰ ਬਹੁਤ ਇੰਜੋਏ, ਇਹਦੇ ਨਾਲ ਬਹੁਤ ਵੱਡੇ ਮੈਸੇਜ ਵੀ ਨੇ ਫਿਲਮ 'ਚ, ਉਹ ਮੈਂ ਪਹਿਲਾਂ ਨਹੀਂ ਦੱਸੂਗਾ, ਇੱਕ ਤਰੀਕ ਨੂੰ ਟ੍ਰੇਲਰ ਆਊਗਾ, ਤੁਹਾਨੂੰ ਜ਼ਰੂਰ ਪਤਾ ਲੱਗੂਗਾ।
All the very best, thank you so much.
Thank you so much, thank you so much, bye.
ਤਾਂ ਬਿਲਕੁਲ ਅ, ਜਗਜੀਤ ਸੰਧੂ ਸਾਡੇ ਨਾਲ ਸੀ, ਜਿਨ੍ਹਾਂ ਦੀ ਮੂਵੀ ਆ ਰਹੀ ਹੈ ਓਏ ਭੋਲਾ ਓਏ। ਅ, ਜ਼ਰੂਰ ਵੇਖਿਓ, ਕਿਉਂਕਿ ਹਾਸੇ ਠਿੱਠੇ ਜਿਹੜੇ ਇਹ ਦਿਖਾਉਂਦੇ ਨੇ, ਉਹ ਅਕਸਰ ਆਪਣੀਆਂ ਮੂਵੀਆਂ ਦੇ ਵਿੱਚ ਦੇ ਰਾਹੀਂ ਜਿਹੜਾ ਲੋਕਾਂ ਨੂੰ ਹਸਾਉਂਦੇ ਨੇ, ਉਹ ਤੁਹਾਨੂੰ ਇਸ ਮੂਵੀ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ। ਸਟ੍ਰੈਸ ਫ੍ਰੀ ਤੁਹਾਨੂੰ ਕਰਨਗੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।